ਰੱਜ ਕੇ ਲੋਕਾਂ ਦੇ ਵਿਚਾਰਾਂ ਨੂੰ ਤੋੜਿਆ ਮਰੋੜਿਆ ਔਰ ਪਬਲਿਕ ਦਾ ਹਰ ਢੰਗ ਦੇ ਨਾਲ ਦੁਰਉਪਯੋਗ ਕਰਨ ਦੀ ਕੋਸ਼ਿਸ਼ ਕੀਤੀ। ਜਨਤਾ ਨੂੰ ਜਿਸ ਢੰਗ ਨਾਲ ਇਹਨਾਂ ਲੋਕਾਂ ਨੇ ਪਿਛਲੇ ਦਸ ਸਾਲਾਂ 'ਚ ਗੁੰਮਰਾਹ ਕੀਤਾ, ਐਦਾਂ ਦੀ ਮਿਸਾਲ ਹਿੰਦੁਸਤਾਨ ਦੀ ਰਾਜਨੀਤੀ 'ਚ ਅੱਜ ਤੱਕ ਨਹੀਂ ਸੀਗੀ। ਸੋ ਅੱਜ ਦਿੱਲੀ ਦੇ ਲੋਕਾਂ ਨੇ, ਜਿਨ੍ਹਾਂ ਨੇ ਸੋਚਿਆ ਸੀ ਕਿ ਬਦਲਾਵ ਦੇ ਰੂਪ 'ਚ ਇਹ ਲੋਕਾਂ ਨੂੰ ਲੈ ਕੇ ਆਵਾਂਗੇ, ਸ਼ਾਇਦ ਇਹ ਦੇਸ਼ ਦੀ ਰਾਜਨੀਤੀ ਨੂੰ ਬਦਲਣਗੇ, ਔਰ ਵਾਕਈ ਇਹਨਾਂ ਨੇ ਬਦਲਤਾ। ਇਹਨਾਂ ਨੇ ਰਾਜਨੀਤੀ ਦੀ ਦਿਸ਼ਾ ਦਸ਼ਾ ਸਭ ਚੇਂਜ ਕਰਤੀ। ਇੱਕ ਦੇਸ਼ ਦੀ ਰਾਜਨੀਤੀ ਨੂੰ ਝੂਠ ਦੇ ਇਸ ਕਗਾਰ ਤੇ ਲੈ ਗਈ। ਔਰ ਪਹਿਲੀ ਵਾਰ ਹੋਇਆ ਵੀ ਇੱਕ ਪ੍ਰਦੇਸ਼ ਦਾ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਉਹਨਾਂ ਦੇ ਪ੍ਰਮੁੱਖ ਲੋਕ ਜੇਲ੍ਹ 'ਚ ਜਾ ਕੇ ਆਏ ਹੋਣ ਔਰ ਜ਼ਮਾਨਤ ਤੋਂ ਆ ਕੇ ਬਾਅਦ ਫੇਰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਗਏ ਹੋਣ। ਇਹ ਉਹ ਲੋਕ ਸੀ ਜਿਹੜੇ ਕਹਿੰਦੇ ਸੀ ਅਸੀਂ ਪਬਲਿਕ ਦੇ ਆਮ ਆਦਮੀ ਪਾਰਟੀ ਹਾਂ, ਲੇਕਿਨ ਮੁੱਖ ਮੰਤਰੀ ਦੀ ਕੁਰਸੀ ਨਾਲ ਇੰਨਾ ਪਿਆਰ ਕਰਨ ਲੱਗ ਗਏ ਸੀ ਬਈ ਜੇਲ੍ਹ ਦਾਫਤਾ ਹੋਣ ਦੇ ਬਾਵਜੂਦ ਕੁਰਸੀ ਨਹੀਂ ਛੱਡ ਰਹੇ, ਉਹ ਵੀ ਕੋਰਟ ਦੇ ਆਰਡਰਾਂ ਨਾਲ ਇਹਨਾਂ ਨੂੰ ਉਸ ਕੁਰਸੀ ਤੋਂ ਵੰਚਿਤ ਕੀਤਾ ਗਿਆ। ਇਹ ਪਹਿਲੀ ਵਾਰੀ ਇਹਨਾਂ ਲੋਕਾਂ ਨੇ ਮਿਸਾਲ ਦਿੱਤੀ ਸੀ, ਇਸ ਕਰਕੇ ਇਹ ਘੜਾ ਭਰ ਚੁੱਕਿਆ ਸੀ ਮਿੱਤਰੋ। ਇਹ ਜਨਤਾ ਨੇ, ਦੇਸ਼ ਦੀ ਜਨਤਾ ਨੇ, ਦਿੱਲੀ ਦਿਲ ਆ ਹਿੰਦੁਸਤਾਨ ਦਾ, ਉਹਨਾਂ ਨੇ ਇਹਨਾਂ ਨੂੰ ਇਹੋ ਜਿਹਾ ਕਰੜਾ ਜਵਾਬ ਦਿੱਤਾ ਔਰ ਬੜੀ ਜਲਦੀ ਇਹ ਬਦਲਾਅ ਨੂੰ ਪੰਜਾਬ ਦੇ ਵਿੱਚ ਇਹ ਤੋਂ ਵੱਡੇ ਰੂਪ 'ਚ ਨਜ਼ਰ ਆਊਗਾ।